ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਸੱਤ ਦਿਨਾਂ ਦੀ ਕਰਾਂਗੇ, ਜਾਂ ਕਹਿ ਲਈਏ ਕਿ ਅਕਤੂਬਰ ਦੇ ਅਖੀਰਲੇ ਦਿਨਾਂ ਤੱਕ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਿਹੜੀ ਆ ਦਿਆਂਗੇ। ਸੈਟੇਲਾਈਟ ਤਸਵੀਰਾਂ ਇਸ ਵੇਲੇ ਦੀਆਂ ਲਾਈਵ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਿਨ ਹੈ ਜੀ ਅੱਜ ਪੱਚੀ ਅਕਤੂਬਰ ਤੇ ਲਗਭਗ ਸਵੇਰ ਦੇ ਸਾਢੇ ਕੁ ਅੱਠ ਵੱਜ ਚੱਲੇ ਆ। ਉੱਤਰ ਭਾਰਤ ਦੀ ਗੱਲ ਕਰੀਏ, ਯਾਨੀ ਕਿ ਪੰਜਾਬ ਦੀ ਆਪਾਂ ਗੱਲ ਕਰੀਏ, ਹਰਿਆਣੇ ਦੀ ਕਰੀਏ, ਰਾਜਸਥਾਨ ਦੀ ਕਰੀਏ, ਤਾਂ ਸਕਰੀਨ 'ਤੇ ਦੇਖ ਸਕਦੇ ਹਾਂ ਕਿ ਸਮੁੱਚੇ ਉੱਤਰ ਭਾਰਤ ਦੇ ਵਿੱਚ ਇਸ ਵੇਲੇ ਮੌਸਮ ਹੈ ਜਿਹੜਾ ਸਾਫ਼ ਹੀ ਬਣਿਆ ਹੋਇਆ। ਹਾਲਾਂਕਿ ਜਿਹੜਾ Air quality index ਦਾ ਜਿਹੜਾ ਲੈਵਲ ਹੈ ਉਹ ਚੜ੍ਹਿਆ ਹੋਇਆ। ਪੰਜਾਬ ਦੀ ਗੱਲ ਕਰਦੇ ਹਾਂ ਤੇ ਪੰਜਾਬ ਦੇ ਬਹੁਤੇ ਸ਼ਹਿਰਾਂ ਦੇ ਵਿੱਚ ਦੋ ਸੌ ਦੇ ਕਰੀਬ ਜਿਹੜਾ Air quality index ਦਾ ਜਿਹੜਾ ਲੈਵਲ ਹੈ ਉਹ ਚੱਲਦਾ ਪਿਆ, ਕਿਤੇ ਕਿਤੇ ਦੋ ਸੌ ਤੋਂ ਢਾਈ ਸੌ ਦੇ ਵਿਚਕਾਰ ਚੱਲਦਾ ਪਿਆ। ਕੁੱਲ ਮਿਲਾ ਕੇ ਪ੍ਰਦੂਸ਼ਣ ਤੋਂ ਜਿਹੜਾ ਆ ਇਹ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ। ਦੂਜੇ ਪਾਸੇ ਜੇਕਰ ਆਪਾਂ ਨਜ਼ਰ ਮਾਰਦੇ ਹਾਂ ਤੇ ਅਰਬ ਸਾਗਰ ਦੇ ਵਿੱਚ ਇੱਕ ਐਲ ਪੀ ਏ, ਯਾਨੀ ਕਿ ਘੱਟ ਦਬਾਅ ਦਾ ਖੇਤਰ ਬਣਿਆ ਹੋਇਆ, ਜਿਹੜਾ ਕਿ ਡੀਪ ਡਿਪਰੈਸ਼ਨ ਬਣਦੇ ਹੋਏ ਇਹਨਾਂ ਖੇਤਰਾਂ ਨੂੰ ਪ੍ਰਭਾਵਿਤ ਕਰ ਰਿਹਾ, ਜਿਨ੍ਹਾਂ ਦੇ ਵਿੱਚ ਮਹਾਰਾਸ਼ਟਰਾ ਅਤੇ ਇੱਧਰ ਅੱਜ ਆਪਾਂ ਮੱਧ ਪ੍ਰਦੇਸ਼, ਗੁਜਰਾਤ ਦੇ ਕੁਛ ਖੇਤਰ ਅਤੇ ਰਾਜਸਥਾਨ ਦੇ ਕੁਛ ਖੇਤਰ, ਖਾਸ ਕਰ ਦੱਖਣੀ ਅਤੇ ਪੂਰਬੀ ਰਾਜਸਥਾਨ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਭਾਰੀ ਮੀਂਹ ਜਾਰੀ ਨੇ। ਅਤੇ ਦੂਜੇ ਪਾਸੇ ਇੱਕ ਐਲ ਪੀ ਏ ਬੰਗਾਲ ਦੀ ਖਾੜੀ ਦੇ ਵਿੱਚ ਬਣ ਕੇ ਤਿਆਰ ਹੋਏਗਾ, ਜਿਹੜਾ ਆਉਂਦੇ ਦਿਨਾਂ ਦੇ ਵਿੱਚ ਜਿਹੜੇ ਕੇਂਦਰੀ ਭਾਰਤ ਦੇ ਸੂਬੇ ਔਰ ਇੱਧਰ ਪੱਛਮੀ ਸੂਬੇ ਜਿਹੜੇ ਹੈਗੇ ਆ ਰਾਜਸਥਾਨ, ਗੁਜਰਾਤ, ਇਹਨਾਂ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਪੰਜਾਬ 'ਤੇ ਜੇਕਰ ਆਪਾਂ ਆਉਂਦੇ ਹਾਂ, ਇੱਕ ਹਲਕੀ ਵੈਸਟਰਨ ਡਿਸਟਰਬੈਂਸ ਆ ਰਹੀ ਹੈ ਜੀ, ਜਿਹੜੀ ਕਿ ਅਠਾਈ, ਉਨੱਤੀ, ਤੀਹ ਤਰੀਕ ਦੇ ਲਾਗੇ ਛਾਗੇ ਪ੍ਰਭਾਵਿਤ ਕਰ ਸਕਦੀ ਹੈ। ਪੰਜਾਬ ਦੇ ਵਿੱਚ ਗਿਣੇ ਚੁਣੇ ਥਾਵਾਂ 'ਤੇ ਜਿਹੜੇ ਆ ਛਰਾਟੇ ਦੇ ਆਸਾਰ ਹੋਣਗੇ, ਵੱਡੇ ਪੱਧਰ ਦੇ ਮੀਂਹ ਝੱਖੜ ਦੇ ਕੋਈ ਆਸਾਰ ਨਹੀਂ ਹੈ। ਕੁਛ ਖੇਤਰਾਂ ਦੇ ਵਿੱਚ ਹੋ ਸਕਦਾ ਕਣੀਆਂ ਡਿੱਗ ਜਾਣ, ਉਹ ਵੀ ਖਾਸ ਕਰ ਕੁਛ ਮਾਲਵੇ ਦੇ ਖੇਤਰ ਹੋ ਸਕਦੇ ਨੇ ਜਾਂ ਫਿਰ ਦੁਆਬੇ ਦੇ ਹੋ ਸਕਦੇ ਨੇ। ਬੱਦਲਵਾਈ ਜ਼ਰੂਰ ਬਣ ਸਕਦੀ ਹੈ ਕੁਛ ਖੇਤਰਾਂ ਦੇ ਵਿੱਚ, ਮੀਂਹ ਦੇ ਆਸਾਰ ਘੱਟ ਨੇ। ਜਿਹੜਾ ਪ੍ਰਦੂਸ਼ਣ ਦਾ ਲੈਵਲ ਚੜ੍ਹਿਆ ਹੋਇਆ, ਆਪਾਂ ਇਸ ਤੋਂ ਬਚਣਾ। ਅਲਰਟ ਹੈ ਜਿਹੜਾ ਉਹ ਪ੍ਰਦੂਸ਼ਣ ਦੇ ਪੱਖੋਂ ਜ਼ਰੂਰ ਜਿਹੜਾ ਆ ਆਪਾਂ ਕਹਿ ਰਹੇ ਹਾਂ ਕਿ ਅਲਰਟ ਮੰਨ ਕੇ ਚੱਲੀਏ ਅਤੇ ਪ੍ਰਦੂਸ਼ਣ ਤੋਂ ਆਪਾਂ ਜਿਹੜਾ ਆ ਬਚਾਅ ਰੱਖੀਏ। Air quality index ਹਾਲੇ ਹੋਰ ਚੜ੍ਹੇਗਾ, ਕਿਉਂਕਿ ਜਿਹੜੀਆਂ ਅੱਗ ਲੱਗਣ ਦੀਆਂ ਘਟਨਾਵਾਂ ਪਰਾਲੀ ਨੂੰ, ਖੇਤਾਂ ਨੂੰ, ਇਹ ਪਿਛਲੇ ਦਿਨਾਂ ਦੇ ਵਿੱਚ ਹਾਲੇ ਹੋਰ ਵਧਣਗੀਆਂ। ਇਹਦੇ ਵਿੱਚ ਹੋਰ ਵੀ ਕਾਫੀ ਧੂੰਏਂ ਜਿਹੜੇ ਐਡ ਹੋਣਗੇ ਅਤੇ ਜਿਹਦੇ ਨਾਲ ਆਉਂਦੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਇਹ ਜਿਹੜਾ Air quality index ਦਾ ਲੈਵਲ ਹੈ ਤਿੰਨ ਸੌ ਦੇ ਪਾਰ ਜਾ ਸਕਦਾ ਪੰਜਾਬ ਦੇ ਵਿੱਚ। ਅਤੇ ਇੱਧਰ ਦਿੱਲੀ ਦੀ ਗੱਲ ਕਰਦੇ ਹਾਂ, ਇੱਥੇ ਕਿਤੇ ਕਿਤੇ ਚਾਰ ਸੌ, ਕਿਤੇ ਸਾਢੇ ਚਾਰ ਸੌ ਇੱਦਾਂ ਜਿਹੜਾ ਲੈਵਲ ਹੈ ਚੱਲਦਾ ਪਿਆ। ਅਤੇ ਉੱਥੇ ਜਿਹੜੀ ਆਰਟੀਫਿਸ਼ੀਅਲ rain ਹੈ, ਤੁਸੀਂ ਕਾਫੀ ਮੀਡੀਆ ਦੇ ਵਿੱਚ ਸੁਰਖੀਆਂ ਦੇ ਵਿੱਚ ਬਣਿਆ ਇਹ ਮੁੱਦਾ ਕਿ ਦਿੱਲੀ ਦੇ ਉੱਪਰ ਆਰਟੀਫਿਸ਼ੀਅਲ rain ਜਿਹੜੀ ਆ ਕਰਵਾਈ ਜਾ ਰਹੀ ਹੈ, ਯਾਨੀ ਕਿ ਜਿਹਨੂੰ ਕਹਿ ਦਿੰਦੇ ਹਾਂ ਕਿ ਕੁਦਰਤੀ ਇੱਕ ਤਾਂ ਮੀਂਹ ਪੈਂਦਾ ਹੁੰਦਾ, ਇੱਕ ਇਨਸਾਨਾਂ ਦੁਆਰਾ ਜਿਹੜੀ ਕੋਈ ਤਕਨੀਕ ਵਰਤ ਕੇ ਮੀਂਹ ਪਵਾਇਆ ਜਾਵੇ ਅਤੇ ਉਹਦੇ ਨਾਲ ਉਹਨੂੰ ਆਪਾਂ ਕਹਿ ਦਿੰਦੇ ਹਾਂ ਆਰਟੀਫਿਸ਼ੀਅਲ rain ਦੀ ਜਿਹੜੀ ਪਹਿਲ ਕਦਮੀ, ਅਤੇ ਉਹ ਸਕਸੈਸਫੁਲ ਹਾਲੇ ਕਹਿ ਦਈਏ ਹਜੇ ਹੋਇਆ ਨਹੀਂ ਹੈ। ਕੱਲ੍ਹ ਟਰਾਇਲ ਹੋਇਆ ਉਹਦਾ ਅਤੇ ਉੱਪਰਲੇ ਪੱਧਰ 'ਤੇ, ਯਾਨੀ ਕਿ ਜਿਹੜੇ ਬੱਦਲ ਉੱਤੇ ਮੌਜੂਦ ਹੁੰਦੇ ਨੇ, ਉਹਦੇ ਵਿੱਚ ਜਿਹੜਾ ਜਾਂ ਕੁਛ ਮਿਸ਼ਰਣ ਸੁੱਟ ਕੇ ਅਤੇ ਉਹ ਮੀਂਹ ਪਵਾਇਆ ਜਾਂਦਾ। ਅਤੇ ਦੇਖਦੇ ਹਾਂ ਕਿੰਨਾ ਕੁ ਇਹ ਟਰਾਇਲ ਹੈ ਜਿਹੜਾ ਸਫਲ ਹੁੰਦਾ। ਅਤੇ ਫਿਲਹਾਲ ਜੇਕਰ ਆਪਾਂ ਮੌਸਮ 'ਤੇ ਆਉਂਦੇ ਹਾਂ, ਤੀਹ ਇਕੱਤੀ ਅਕਤੂਬਰ ਤੱਕ ਵੱਡੇ ਮੀਂਹ ਝੱਖੜ ਦੇ ਕੋਈ ਆਸਾਰ ਨਹੀਂ ਹੈ। ਏਅਰ ਕੁਆਲਿਟੀ ਹਾਲੇ ਹੋਰ ਖਰਾਬ ਹੋਏਗੀ। ਆਉਂਦੇ ਦਿਨਾਂ ਦੇ ਵਿੱਚ ਹਜੇ ਇਹਦੇ ਵਿੱਚ ਹੋਰ ਗਿਰਾਵਟ ਜਿਹੜੀ ਦਰਜ ਕੀਤੀ ਜਾਵੇਗੀ। ਤਿੰਨ ਸੌ ਦੇ ਕਰੀਬ Air quality index ਹੈ ਜਿਹੜਾ ਲੈਵਲ ਉਹ ਜਾ ਸਕਦਾ। ਅਤੇ ਆਪਾਂ ਪੇਸ਼ੈਂਟ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਇਸ ਤੋਂ ਬਚਾਉਣਾ ਅਤੇ ਵੱਡੇ ਮੀਂਹ ਦੇ ਫਿਲਹਾਲ ਕੋਈ ਆਸਾਰ ਨਹੀਂ ਹੈ। ਧੰਨਵਾਦ।